ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਟਾਈਮ ਇੱਥੇ 8:45 ਦਾ ਹੋ ਗਿਆ ਤੇ ਵਰਿੰਦਰ ਕਰ ਰਹੇ ਸੀ ਰਿਆਜ਼ ਤੇ ਮੈਂ ਇਸ ਕਰਕੇ ਗੈਸ ਨਹੀਂ ਸੀ ਬਾਲਿਆ ਕਿ ਉਹਨਾਂ ਦੇ ਗਲੇ 'ਚ ਲੱਗੂਗਾ। ਤੇ ਇੱਥੇ ਵਰਿਆਮ ਪੜ੍ਹ ਰਿਹਾ ਤੇ ਆਹ ਦੇਖੋ, ਕੱਪੜੇ ਸਾਰੇ ਮੈਂ ਜੋੜ ਰਹੀ ਸੀ, ਇੰਨੇ ਜੋੜੇ ਨੇ ਤੇ ਅੱਧੇ ਪਏ ਨੇ, ਹੁਣ ਬਾਅਦ 'ਚ ਜੋੜਾਂਗੀ। ਹੁਣ ਚੱਲਦੇ ਰਸੋਈ 'ਚ, ਫੁਲਕੇ ਲਾਣੇ ਨੇ, ਦਾਲ ਪਈ ਆ ਤੇ ਭਾਂਡੇ ਵਗੈਰਾ ਮੈਂ ਮਾਂਜ ਲਏ ਸੀ ਹੁਣੇ ਕਿ ਸਟੂਡੈਂਟ ਹੁਣੇ ਗਏ ਉਹਨਾਂ ਦੇ, ਰਿਆਜ਼ ਕਰ ਰਹੇ ਸੀਗੇ। ਤੇ ਫਿਰ ਉਸ ਤੋਂ ਬਾਅਦ ਹੁਣ ਮੈਂ ਪ੍ਰਸ਼ਾਦਾ ਬਣਾਵਾਂਗੀ। ਲੇਟ ਹੋ ਗਿਆ ਬਹੁਤ ਜ਼ਿਆਦਾ ਕਿ ਅੱਜ ਜ਼ਿਆਦਾ ਟਾਈਮ, 5 ਵਜੇ ਦੇ ਬੈਠੇ ਸੀਗੇ ਤੇ ਅੱਜ ਜ਼ਿਆਦਾ ਹੀ ਟਾਈਮ ਲੱਗ ਪਿਆ ਇਹਨਾਂ ਦਾ। ਤੇ ਜਦੋਂ ਰਿਆਜ਼ ਕਰਦੇ ਫਿਰ ਹੁਣ ਰੋਟੀ ਵਗੈਰਾ ਲੇਟ ਹੀ ਖਾਂਦੇ, ਕਿਉਂਕਿ ਪਹਿਲਾਂ ਤਾਂ ਨਹੀਂ ਇਹਨਾਂ ਨੇ ਖਾਣਾ ਹੁੰਦਾ, ਬਾਅਦ 'ਚ ਹੀ ਖਾਣੀ ਹੁੰਦੀ ਹੈ ਰੋਟੀ, ਤੇ ਉਹਦੇ ਕਰਕੇ ਫਿਰ ਅਸੀਂ ਵੀ ਲੇਟ ਹੋ ਜਾਂਦੇ। ਤੇ ਹੁਣ ਮੈਂ ਰਾਜਮਾਂਹ ਕੱਢ ਕੇ ਲਿਆਈ, ਮੈਂ ਕਿਹਾ ਸ਼ਾਇਦ ਵਰਿਆਮ ਕਹਿ ਰਿਹਾ ਮੈਂ ਰਾਜਮਾਂਹ ਨਾਲ ਖਾਣੀ ਹੈ। ਤੇ ਦਾਲ ਵੀ ਹੈਗੀ ਹੈ, ਰਾਜਮਾਂਹ ਵੀ ਹੈਗੇ ਆ ਤੇ ਫੁਲਕੇ ਲਾਉਂਦੇ ਇੱਕ ਇੱਕ ਦੋ ਦੋ ਫੁਲਕੇ ਜਿਹੜੇ ਖਾਣੇ ਨੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ। ਜੇ ਲੱਗਦੀਆਂ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਾਰੀਆਂ ਭੈਣਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵਲੌਗ। ਹੁਣੇ ਮੈਂ ਪਾਣੀ ਇੱਥੇ ਪਾ ਕੇ ਨਾ ਬੂਟਿਆਂ ਨੂੰ, ਰਾਤ ਨੂੰ ਹੀ ਪਾਉਂਦੀ ਹੁੰਦੀ ਪਾਣੀ ਜਾਂ ਸ਼ਾਮ ਨੂੰ। ਅੱਜ ਸ਼ਾਮੀ ਪਾਇਆ ਨਹੀਂ ਪਾਣੀ ਤੇ ਫਿਰ ਰਾਤ ਨੂੰ ਮੈਂ ਕਿਹਾ ਚੱਲ ਪਾ ਲਾਂਗੇ। ਤੇ ਹੁਣ ਮੈਂ ਆਟਾ ਵਗੈਰਾ ਬਾਹਰ ਗੁੰਨ ਕੇ ਰੱਖਿਆ ਹੋਇਆ ਤੇ ਉਹ ਫੁਲਕੇ ਲਾਵਾਂਗੀ। ਫਿਰ ਉਸ ਤੋਂ ਬਾਅਦ ਮੈਂ ਅੱਜ ਇੱਥੇ ਹੀ ਸੈਰ ਕਰਾਂਗੀ। ਅੱਜ ਮੇਰੀ ਬਹੁਤ ਜ਼ਿਆਦਾ ਥੱਕ ਗਈ ਹਾਂ। ਤੇ ਸਾਰੀਆਂ ਭੈਣਾਂ ਨਾਲ ਸੱਚ ਮੈਂ ਗੱਲ ਕਰਨਾ ਚਾਹੁੰਦੀ ਕਿ ਜੇ ਤੁਸੀਂ ਵੀਡੀਓ 'ਤੇ ਆਉਂਦੇ ਆ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਐਡ ਸਕਿਪ ਨਾ ਕਰਿਆ ਕਰੋ, ਪਲੀਜ਼ ਫੁੱਲ ਵਾਚ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ, ਜਦੋਂ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਆ ਤਾਂ ਬਹੁਤ ਵਧੀਆ ਲੱਗਦਾ ਹੈ ਨਾ। ਤੇ ਬਹੁਤ ਮਿਹਨਤ ਲੱਗਦੀ ਸਾਰੀਆਂ ਭੈਣਾਂ ਨੂੰ ਤੇ ਬਾਕੀ ਜਿਹੜੇ ਆਮ ਜਨਤਾ ਵੀ ਦੇਖਦੀ ਆ। ਅਗਰ ਚੈਨਲ 'ਤੇ ਨਵੇਂ ਆਉਂਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ ਹਾਈਪ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ। ਤੇ ਵੀਡੀਓ ਸਾਰੀਆਂ ਭੈਣਾਂ ਦੀ ਜਿਹਦੇ ਜਿਹਦੇ ਵੀ ਤੁਸੀਂ ਵੇਖਦੇ ਹੋ ਨਾ, ਅਗਰ ਕਿਸੇ ਦੇ ਚੈਨਲ 'ਤੇ ਜਾਂਦੇ ਹੋ ਹੈ ਨਾ, ਪਲੀਜ਼ ਉਹ ਵੀਡੀਓ ਨੂੰ ਕਲਿੱਕ ਕਰਕੇ ਛੱਡਿਆ ਨਾ ਕਰੋ, ਕਿਉਂਕਿ ਫਿਰ ਥਰੋ ਰੇਟ ਬਹੁਤ ਘੱਟ ਜਾਂਦਾ। ਇਹ ਗੱਲਾਂ ਮੈਂ ਕਰਨੀਆਂ ਨਹੀਂ ਸੀ ਚਾਹੁੰਦੀ ਕਿਉਂਕਿ YouTube ਦੇ ਬਰਖਲਾਫ ਹੈ, ਤਾਂ ਕਰਕੇ। ਤੇ ਪਲੀਜ਼ ਸਾਰੇ ਬਹੁਤ ਮਿਹਨਤ ਕਰ ਰਹੇ ਨੇ ਤੇ ਮਿਹਨਤ ਕਰ ਰਹੇ ਆ ਤਾਂ ਸੱਚੇ ਪਾਤਸ਼ਾਹ ਨੇ ਫਲ ਤੇ ਦੇਣਾ ਹੀ ਦੇਣਾ ਹੈ ਨਾ। ਤੇ ਚਲੋ, ਹੁਣ ਫੁਲਕੇ ਉਤਾਰਦੇ ਹਾਂ, ਉਸ ਤੋਂ ਬਾਅਦ ਦੇਖਦੇ ਫਿਰ ਮੈਂ ਮੰਮੀ ਕੋਲ ਜਾਣਾ, ਥੋੜ੍ਹਾ ਚਿਰ ਮੰਮੀ ਕੋਲ ਬੈਠਾਂਗੀ ਤੇ ਬੈਠ ਕੇ ਫਿਰ ਗੱਲਾਂ ਬਾਤਾਂ ਕਰਕੇ ਅੱਧਾ ਕੁ ਘੰਟਾ ਬਹਿ ਜਾਂਦੇ ਹੁੰਦੇ ਰਾਤ ਨੂੰ ਤੇ ਜਾ ਕੇ ਬਵਾਂਗੀ। ਤੇ ਕਾਫੀ ਦਿਨ ਹੋ ਗਏ ਮੈਂ ਸਿਹਤ ਵੀ ਨਹੀਂ ਠੀਕ ਸੀ ਤੇ ਵਰਿਆਮ ਚਲੇ ਜਾਂਦਾ ਥੱਲੇ, ਕੋਈ ਜ਼ਿਆਦਾ ਉਹਨੂੰ ਭੇਜ ਦਈਦਾ, ਕੋਈ ਵੀ ਕੰਮ ਕਰਨਾ ਹੈ, ਵਰਿਆਮ ਜਾਈਂ ਜਾਈਂ, ਕਿਉਂਕਿ ਤੀਸਰੀ ਮੰਜ਼ਿਲ 'ਤੇ ਰਹਿੰਦੇ ਹਾਂ ਅਸੀਂ। ਤੇ ਚਲੋ ਮਿਲਦੇ ਹਾਂ ਤੇ ਹੁਣ ਕੰਮ ਕਰ ਲਈਏ ਤੇ ਸਵੇਰੇ ਉੱਠਾਂਗੇ, ਨਵਾਂ ਕੰਮ ਸ਼ੁਰੂ ਕਰਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀ ਕਰਦੇ ਹਾਂ। ਉਹ ਹੁਣ ਪਰਮਾਤਮਾ ਨੂੰ ਪਤਾ ਹੈ।
ਕਿ ਸਵੇਰੇ ਉੱਠਣਾ ਵੀ ਹੈ ਕਿ ਨਹੀਂ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪੋ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ 10 ਵਜੇ ਦਾ ਹੋ ਗਿਆ। ਕਿਚਨ 'ਚ ਮੈਂ ਕੰਮ ਕਰਕੇ ਆਈ ਹਾਂ ਤੇ ਹੁਣ ਮੈਂ ਅੰਦਰ ਇਹ ਵਾਲੇ ਬੈੱਡ ਸ਼ੀਟ ਚੇਂਜ ਕਰਾਂਗੀ, ਬੈੱਡ ਸ਼ੀਟ ਚੇਂਜ ਕਰਾਂਗੀ, ਬਾਕੀ ਡਸਟਿੰਗ ਵਗੈਰਾ ਕਰਾਂਗੀ ਸਾਰੀ। ਤੇ ਬੱਦਲ ਬਹੁਤ ਹੋਏ ਪਏ ਆ, ਮੀਂਹ ਦਾ ਇੰਨਾ ਹੋਇਆ ਪਿਆ ਨਾ, ਰਾਤ ਵੀ ਮੀਂਹ ਆਇਆ ਤੇ ਮੌਸਮ ਸੋਹਣਾ ਹੋਇਆ ਪਿਆ। ਵੈਸੇ ਮੌਸਮ ਤਾਂ ਸੋਹਣਾ ਉਹ ਜਿਹੜਾ ਹੋਇਆ, ਜਿਹੜਾ ਪਾਣੀ ਆ ਗਿਆ ਹੈ ਨਾ, ਬਹੁਤ ਜ਼ਿਆਦਾ ਪਾਣੀ ਸਾਡੇ ਉੱਧਰ ਰਾਵੀ ਦਾ ਨਾ, ਡੇਰਾ ਬਾਬਾ ਨਾਨਕ ਸਾਈਡ ਬਹੁਤ ਪਾਣੀ ਆਇਆ ਹੋਇਆ। ਤੇ ਬਹੁਤ ਕੱਲ੍ਹ ਮੈਂ ਨਿਊਜ਼ 'ਚ ਵੀ ਸੁਣਿਆ ਤੇ ਕੁਛ ਮਤਲਬ ਦੇਖਿਆ, ਡੇਰਾ ਬਾਬਾ ਨਾਨਕ, ਰਮਦਾਸ, ਬਾਬਾ ਬੁੱਢਾ ਜੀ ਦਾ ਜਿਹੜਾ ਸਥਾਨ ਹੈ, ਉੱਥੇ ਗੁਰਦੁਆਰਾ ਸਾਹਿਬ ਵਿੱਚ ਵੀ ਪਾਣੀ ਕੋਈ ਦਿਖਾ ਰਿਹਾ ਸੀਗਾ ਯੂਟਿਊਬਰ ਜਾਂ ਨਿਊਜ਼ ਚੈਨਲ 'ਤੇ ਸ਼ਾਇਦ ਦੇਖਿਆ, ਤੇ ਪਾਣੀ ਉੱਥੇ ਵੀ ਆਇਆ ਹੋਇਆ। ਤੇ ਇੱਦਾਂ ਮਤਲਬ ਰਾਵੀ ਚੜ੍ਹੀ ਹੋਈ ਆ, ਬੰਨ੍ਹ ਟੁੱਟ ਗਏ ਮਾਧੋਪੁਰ ਦਾ ਵੀ, ਇੱਧਰ ਪਠਾਨਕੋਟ ਸਾਈਡ 'ਤੇ ਉੱਥੇ ਵੀ ਬੰਨ੍ਹ ਟੁੱਟ ਗਏ ਨੇ, ਗੇਟ ਟੁੱਟ ਗਏ ਨੇ, ਪਾਣੀ ਇੰਨਾ ਆ ਵੜਿਆ ਬਹੁਤ ਜ਼ਿਆਦਾ, ਸਾਰੇ ਪੰਜਾਬ ਵਿੱਚ ਸਾਰਾ ਡੁੱਬਾ ਪਿਆ। ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਦੀਆਂ ਜਾਨਾਂ ਤੇ ਪਸ਼ੂਆਂ ਦਾ, ਸਾਰਿਆਂ ਦਾ ਸੱਚੇ ਪਾਤਸ਼ਾਹ ਤੁਸੀਂ ਧਿਆਨ ਰੱਖਣਾ। ਬਹੁਤ ਨੁਕਸਾਨ ਹੋ ਗਿਆ ਕਿਸਾਨਾਂ ਦਾ ਤੇ ਆਮ ਜਨਤਾ ਦਾ ਵੀ। ਜਿਹੜੇ ਤੇ ਮੈਨੂੰ ਅੱਜ ਵੀ ਯਾਦ ਹੈ ਕਿ ਸਾਡੇ ਪਿੰਡਾਂ ਤੋਂ ਅੱਗੇ ਨਹਿਰ ਹੈ, ਨਹਿਰ ਤੋਂ ਅੱਗੇ ਜਿਹੜੇ ਰੱਤਾ ਅਬਦਾਲ, ਇੱਕ ਯੂਟਿਊਬਰ ਹੈਗੇ ਨੇ ਉਹ ਮਨਪ੍ਰੀਤ ਸ਼ਾਇਦ ਹੈਗੀ ਆ ਰੱਤੇ ਦੀ, ਤੇ ਉਹਨੇ ਵੀ ਕੱਲ੍ਹ ਵੀਡੀਓ ਪਾਈ ਸੀ ਤੇ ਬਹੁਤ ਪਾਣੀ ਸੀਗੇ ਤੇ ਬਹੁਤ ਘਬਰਾਏ ਹੋਏ ਸੀ। ਤੇ ਵੇਖ ਕੇ ਇੰਨਾ ਮਨ ਖਰਾਬ ਹੋਇਆ ਬਹੁਤ ਜ਼ਿਆਦਾ ਕਿ ਵਲੋਗ ਬਣਾਉਣ ਨੂੰ ਬਿਲਕੁਲ ਨਹੀਂ ਦਿਲ ਕਰ ਰਿਹਾ, ਕਿਉਂਕਿ ਸਾਰਾ ਦਿਨ ਨਿਊਜ਼ ਚੱਲਦੀ ਰਹਿੰਦੀ ਆ। ਤੇ ਬਹੁਤ ਮਤਲਬ ਜਦੋਂ ਵੀ ਆਹ ਟਾਈਮ ਹੁੰਦਾ, 88 ਦੇ ਵਿੱਚ ਵੀ ਬਹੁਤ ਹੜ੍ਹ ਆਏ ਸੀਗੇ, ਉਸ ਤੋਂ ਬਾਅਦ 94 'ਚ ਵੀ ਆਏ, 93 94 'ਚ ਸ਼ਾਇਦ ਆਏ ਸੀਗੇ, ਤੇ 88 'ਚ ਤਾਂ।
ਹਾਂਜੀ ਫਰੈਂਡ, ਤੇ ਇੱਥੇ ਮੈਂ ਲੱਗ ਗਈ ਸੀ ਬੈੱਡ ਸ਼ੀਟ ਝਾੜਨ। ਤੇ ਪਹਿਲਾਂ ਮੈਂ ਸੋਚ ਰਹੀ ਸੀ ਬੈੱਡ ਸ਼ੀਟ ਚੇਂਜ ਕਰਦੀ ਹਾਂ ਨਾ। ਮੈਂ ਕੱਲ੍ਹ ਬੈੱਡ ਸ਼ੀਟ ਵਿਛਾਈ, ਇਹ ਨਾ ਥੋੜ੍ਹੀ ਇਸ ਬੈੱਡ 'ਤੇ ਨਾ ਥੋੜ੍ਹੀ ਛੋਟੀ ਆਉਂਦੀ ਆ, ਕਿ ਅਸੀਂ ਬੈੱਡ ਆਪ ਅਸੀਂ ਬਣਾਏ ਹੋਏ ਨੇ, ਵੱਡੇ ਬੈੱਡ ਨੇ ਥੋੜ੍ਹੇ, ਤੇ ਇਹ ਵਾਲੀ ਚਾਦਰ ਥੋੜ੍ਹੀ ਜਿਹੀ ਛੋਟੀ ਰਹਿੰਦੀ। ਮੈਂ ਕੱਲ੍ਹ ਵਿਛਾ ਤੇ ਦਿੱਤੀ ਤੇ ਮੈਨੂੰ ਲੱਗੇ ਕਿ ਸਾਈਡਾਂ ਤੋਂ ਨਿਕਲਦੀ ਹੈ, ਤੇ ਫਿਰ ਮੈਂ ਚੱਕ ਦਿੰਦੀ ਹਾਂ। ਫਿਰ ਮੈਂ ਸੋਚਿਆ ਚੱਲ ਰਹਿਣ ਹੀ ਦਿੰਦੇ ਹਾਂ, ਆਹ 2 ਦਿਨ ਵਿਛਾ ਲੈਂਦੇ, ਗੰਦੀ ਹੋ ਜੂ ਫਿਰ ਚੱਕ ਲਾਂਗੇ। ਇੱਥੇ ਮੈਂ ਫੋਟੋਆਂ ਵਗੈਰਾ ਸਾਫ਼ ਕਰਕੇ ਪਿੱਛੋਂ ਸਾਰੀ ਸਫਾਈ, ਅਲਮੀਰਾ ਦੇ ਉੱਪਰੋਂ ਸਾਰੀ ਡਸਟਿੰਗ ਵਗੈਰਾ ਕੀਤੀ, ਫਿਰ ਮੈਂ ਚਾਦਰ ਇਹ ਵਿਛਾ ਦਿੱਤੀ ਹੈ। ਲੱਗਦੀ ਬਹੁਤ ਸੋਹਣੀ ਆ, ਲਾਈਟ ਜਿਹਾ ਕਲਰ ਆ, ਤੇ ਗਰਮੀਆਂ ਦੇ ਵਿੱਚ, ਵੈਸੇ ਗਰਮੀ ਦੇ ਵਿੱਚ ਇੱਦਾਂ ਦੀਆਂ ਚਾਦਰਾਂ ਅੱਛੀਆਂ ਲੱਗਦੀਆਂ, ਤੇ ਤਾਂ ਕਰਕੇ ਮੈਂ ਇਹੀ ਵਿਛਾ ਦਿੱਤੀ ਫਿਰ ਦੁਬਾਰਾ। ਤੇ ਵਰਿਆਮ ਨੂੰ ਬਹੁਤ ਪਸੰਦ, ਦੂਸਰੇ ਰੂਮ 'ਤੇ ਤਾਂ ਬਿਲਕੁਲ ਪੂਰੀ ਆਉਂਦੀ ਹੈ। ਤੇ ਇੱਥੇ ਕੰਮ ਵਾਲੀ ਆ ਗਈ ਸੀਗੀ ਤੇ ਇਹਦਾ ਨਾਮ ਹੈਗਾ ਸਿੰਮੀ। ਇਹ ਵੀ ਰੀਤਾ ਦੇ ਭਰਜਾਈ ਕੁਛ ਇੱਦਾਂ ਲੱਗਦੀ, ਰਿਸ਼ਤੇਦਾਰ ਹੀ ਆ। ਅਤੇ ਉਹਦੇ ਹਸਬੈਂਡ ਦਾ ਪੈਰਾਲਾਈਜ਼ ਅਟੈਕ ਹੋਣ ਕਰਕੇ ਉਹ ਹਟ ਗਈ ਸੀ ਅਤੇ ਫਿਰ ਇਹਨੂੰ ਲਵਾਤਾ ਸੀਗਾ। ਇੱਥੇ ਬਿੱਲੀ ਜਿਹੜੀ ਉੱਪਰ ਆ ਕੇ ਵਰਿਆਮ ਨੂੰ ਬੁਲਾ ਰਹੀ ਸੀ ਕਿ ਮੈਨੂੰ ਡਾਈਟ ਪਾਓ, ਅਤੇ ਵਰਿਆਮ ਨੇ ਵੇਖੋ ਕਿੱਦਾਂ ਡਾਈਟ ਦਾ ਡੱਬਾ ਉਹ ਅੱਗੇ ਕਰ ਖਿਲਾਰ ਦਿੰਦਾ। ਉਹ ਨਾ ਫਿਰ ਥੱਲੇ ਲੈ ਕੇ ਜਾਂਦੀ ਪੌੜੀਆਂ ਤੋਂ ਨਾ ਵਰਿਆਮ ਨੂੰ ਕਿ ਮੈਨੂੰ ਆ ਕੇ ਡਾਈਟ ਪਾ ਕੇ ਜਾਓ। ਅਤੇ ਬੜੀ ਸ਼ੈਤਾਨ ਹੈਗੀ ਆ ਅਤੇ ਵਰਿਆਮ ਦੇ ਨਾਲ ਬਹੁਤ ਖੇਲਦੀ ਹੈ, ਇੰਨਾ ਖੇਲਦੀ ਹੈ। ਅਤੇ ਵਰਿਆਮ ਨੇ ਵੀ ਕੀ ਕੀਤਾ, ਡੋਂਗੇ ਦੇ ਵਿੱਚ ਨਹੀਂ ਪਾਈ ਹੋਈ ਉਹਨੂੰ ਡਾਈਟ, ਥੱਲੇ ਪਾ ਦਿੱਤੀ ਹੈ ਅਤੇ ਇਹ ਕਮਰੇ ਦੇ ਥੱਲੇ ਲੈ ਕੇ ਜਾਂਦੀ ਆ ਅੰਦਰ। ਅਤੇ
ਹਾਂਜੀ ਫਰੈਂਡਸ, ਤੇ ਟਾਈਮ ਤੇ ਹੋ ਗਿਆ 12, 12:30 ਵਜੇ ਦਾ, ਤੇ ਸਬਜ਼ੀ ਮੈਂ ਕੱਟ ਕੇ ਰੱਖੀ ਧੋ ਕੇ, ਹੁਣ ਮੈਂ ਤੜਕਾ ਲਾ ਲਾਂ ਤੇ ਕੰਮ ਸਵੇਰ ਦੇ ਸਾਰੇ ਕਰ ਲਏ। ਗਰਮੀ ਬਹੁਤ ਹੋਈ, ਚਮਾਸਾ ਜਿਹਾ, ਤੇ ਸਬਜ਼ੀ ਨੂੰ ਲਾਉਂਦੇ ਆ ਤੜਕਾ ਤੇ ਮੈਂ ਬਣਾਉਣੀ ਸਬਜ਼ੀ ਕਿਉਂਕਿ ਲੇਟ ਹੋ ਗਈ। ਨਿਊਜ਼ ਹੀ ਸੁਣ ਰਹੀ ਸੀ ਟੀਵੀ ਤੇ ਨਾ ਅੱਜ ਸਵੇਰ ਦੀ, ਥੋੜ੍ਹੀ ਜਿਹੀ ਨਹੀਂ ਕੀਤੀ ਵੀਡੀਓ, ਥੋੜ੍ਹੀ ਜਿਹੀ ਨਹੀਂ ਦੇਖੀ, ਫਿਰ ਮੇਰਾ ਦਿਲ ਨਹੀਂ ਕੀਤਾ ਕਰਨ ਨੂੰ। ਤੇ ਮੈਂ ਫਿਰ ਹੁਣ ਮੈਂ ਕਿਹਾ ਚੱਲ ਸਬਜ਼ੀ ਨੂੰ ਤੜਕਾ ਲਾ ਲਈਏ, ਫਿਰ ਇਸ ਤੋਂ ਬਾਅਦ ਜੋ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਸਬਜ਼ੀ ਕੜਾਹੀ ਰੱਖਤੀ ਆਪਾਂ ਤੇ ਸਿੰਪਲ ਜਿਵੇਂ ਤੜਕਾ ਲਗਾਈਦਾ ਸਬਜ਼ੀ ਨੂੰ ਉੱਦਾਂ ਲਗਾਵਾਂਗੇ ਜੀ। ਸਰ੍ਹੋਂ ਦਾ ਤੇਲ ਹੀ ਮੈਂ ਯੂਜ਼ ਕਰਦੀ ਹਾਂ ਸੁੱਕੀਆਂ ਸਬਜ਼ੀਆਂ ਵਾਸਤੇ, ਥੋੜ੍ਹਾ ਹੀ ਪਾਵਾਂਗੇ ਤੇਲ ਵੀ, ਕਿਉਂਕਿ ਵਿੱਚੋਂ ਜੇ ਮੈਂ ਨਾ ਬਿਲਕੁਲ ਤੇਲ ਯੂਜ਼ ਕਰਨਾ ਬੰਦ ਕਰ ਦਿੱਤਾ ਕਿ ਉਹ ਰਾਜਮਾਂਹ ਵਗੈਰਾ ਬਣਾਉਣੇ ਨਾ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੇ, ਉਬਾਲ ਕੇ ਪਾਣੀ 'ਚ ਤੜਕਾ ਲਾ ਕੇ, ਕਿ ਉਹ ਵੀ ਬਹੁਤ ਸਵਾਦ ਬਣਦੇ ਆ। ਕਿ ਦੇਸੀ ਘਿਓ ਥੋੜ੍ਹਾ ਪਾ ਲੈਣਾ ਚਮਚੇ ਕੁ ਤੇ ਸਬਜ਼ੀ ਬਹੁਤ ਸਵਾਦ ਬਣਦੀ। ਸਾਨੂੰ ਨਾ ਇੱਕ ਆਦਤ ਜਿਹੀ ਪੈ ਗਈ ਹੈ ਕਿ ਜ਼ਿਆਦਾ ਤੇਲ 'ਚ ਹੈ ਨਾ ਚੀਜ਼ਾਂ ਇਹ ਬਣੇਗੀ ਕਿ ਜ਼ਿਆਦਾ ਸਵਾਦ ਹੋਏਗੀ। ਇੱਦਾਂ ਦੀ ਕੋਈ ਗੱਲ ਨਹੀਂ ਕਿ ਤੁਸੀਂ ਘੱਟ ਤੇਲ ਦੇ ਵਿੱਚ ਵੀ ਚੀਜ਼ ਤੁਸੀਂ ਬਣਾ ਸਕਦੇ ਹੋ। ਤੇ ਮੈਂ ਤੇਲ ਬਹੁਤ ਥੋੜ੍ਹਾ ਜਿਹਾ ਪਾਇਆ ਤੇ ਪਿਆਜ਼ ਮੇਰੇ ਦੋ, ਲਸਣ ਹੈ ਔਰ ਥੋੜ੍ਹਾ ਜਿਹਾ ਅਦਰਕ ਹੈ ਤੇ ਇਹਦਾ ਤੜਕਾ ਲਗਾਵਾਂਗੀ ਮੈਂ।
ਤੇਲ ਗਰਮ ਹੋ ਗਿਆ ਸੀ ਤੇ ਇਹਦੇ ਵਿੱਚ ਮੈਂ ਹਿੰਗ ਔਰ ਜੀਰਾ ਪਾ ਦਿੱਤਾ ਸੀਗਾ ਤੇ ਫਿਰ ਜਿਹੜਾ ਲਸਣ ਪਿਆਜ਼ ਜਿਹੜਾ ਕੱਟਿਆ ਸੀ ਉਹ ਮੈਂ ਪਾ ਦਿੱਤਾ, ਅਦਰਕ ਪਾ ਦਿੱਤਾ, 2-3 ਹਰੀਆਂ ਮਿਰਚਾਂ ਔਰ ਟਮਾਟਰ। ਲਾਲ ਮਿਰਚ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ ਤੇ ਇਹ ਮੈਂ ਜਿਹੜੀ ਨਮਕਦਾਨੀ ਇਹਦੇ ਵਿੱਚ ਨਮਕ ਨਹੀਂ ਇਸ ਵਾਰ ਪਾਇਆ, ਕਿਉਂਕਿ ਜਿਹੜੀ ਪਹਿਲੀ ਨਮਕਦਾਨੀ ਸੀ ਉਹਦੇ ਵਿੱਚ ਮੈਂ ਨਮਕ ਪਾਉਣ ਕਰਕੇ ਨਾ ਮੇਰੀਆਂ ਜਿਹੜੀਆਂ ਕੌਲੀਆਂ ਸੀ ਉਹ ਕਰੈਕ ਹੋ ਗਏ ਸੀ। ਇਸ ਕਰਕੇ ਮੈਂ ਇਹ ਬਰਨੀ ਦੇ ਵਿੱਚ ਹੀ ਨਾ ਨਮਕ ਪਾਇਆ ਹੋਇਆ ਸੀ। ਤੇ ਫਿਰ ਹਲਦੀ ਤੇ ਮਸਾਲਾ ਗਰਮ ਔਰ ਧਨੀਆ ਪਾਊਡਰ ਜਿਹੜਾ ਸੀ ਉਹ ਪਾ ਦਿੱਤਾ। ਤੇ ਅੱਜ ਮੈਂ ਕਸਤੂਰੀ ਮੇਥੀ ਨਹੀਂ ਸੀ ਪਾਈ ਅੱਜ, ਤੇ ਗਰਮੀ ਵੀ ਥੋੜ੍ਹੀ ਹੈਗੀ, ਕਸਤੂਰੀ ਮੇਥੀ ਵੀ ਗਰਮ ਹੁੰਦੀ ਆ ਤੇ ਮੈਂ ਨਹੀਂ ਸੀ ਪਾਈ ਕਿਉਂਕਿ ਲਸਣ ਪਿਆਜ਼ ਅਦਰਕ ਵਗੈਰਾ ਪਾ ਦਿੱਤਾ ਸੀ। ਤੇ ਇੱਥੇ ਆਲੂ ਮਟਰ ਗਾਜਰਾਂ ਦੀ ਸਬਜ਼ੀ, ਮਦਰਾਸੀ ਗਾਜਰਾਂ ਸੀਗੀਆਂ ਤੇ ਜਿਹੜੇ ਮਟਰ ਸੀ ਫਰੋਜ਼ਨ ਸੀਗੇ। ਤੇ ਧਨੀਆ ਵੀ ਬਹੁਤ ਮਹਿੰਗਾ ਹੋਇਆ ਪਿਆ, ਇੰਨਾ ਮਹਿੰਗਾ ਧਨੀਆ ਹੋਇਆ ਪਿਆ, ਟਮਾਟਰ ਔਰ ਧਨੀਆ ਬਹੁਤ ਜ਼ਿਆਦਾ ਮਹਿੰਗੇ ਹੋਏ ਪਏ ਨੇ। ਤੇ ਇੱਥੇ ਮੈਂ ਧਨੀਆ ਛਿੱਲਣ ਲੱਗ ਗਈ, ਬਾਅਦ ਵਿੱਚ ਨਾਲ ਨਾਲ ਮੈਂ ਤੜਕਾ ਲਾ ਦਿੰਦੇ ਹਾਂ। ਤੇ ਇੱਥੇ ਕੰਮ ਮੇਰੇ ਤਕਰੀਬਨ ਸਵੇਰ ਦੇ ਸਾਰੇ ਖਤਮ ਹੋਏ ਸੀ। ਉਸ ਤੋਂ ਬਾਅਦ ਮੈਂ ਸਬਜ਼ੀ ਜਿਹੜੀ ਮੈਂ ਸਵੇਰੇ ਉੱਠ ਕੇ ਕੱਟ ਲਈ, ਜਦੋਂ ਚਾਹ ਪਾਣੀ ਪੀ ਰਹੇ ਸੀ ਉਦੋਂ ਹੀ ਸਬਜ਼ੀ ਕੱਟੀ ਹੋਈ ਸੀਗੀ। ਤੇ ਉਸ ਤੋਂ ਬਾਅਦ ਮੈਂ ਡਸਟਿੰਗ ਵਗੈਰਾ ਸਾਰੀ ਕੀਤੀ। ਤੇ ਕੰਮ ਹੁੰਦਾ ਕਿ ਜਦੋਂ ਸੀਮਾ ਆਉਣ ਤੋਂ ਪਹਿਲਾਂ ਪਹਿਲਾਂ ਨਾ ਅਸੀਂ ਸਾਰੀ ਡਸਟਿੰਗ ਬੈੱਡਸ਼ੀਟ ਵਗੈਰਾ ਵਿਛਾ ਦਈਏ। ਤੇ ਅੱਜ ਕੱਲ੍ਹ ਬਾਰਿਸ਼ ਪੈ ਰਹੀ ਆ ਪਰ ਫਿਰ ਵੀ ਡਸਟ ਨਹੀਂ ਆਉਂਦੀ, ਫਿਰ ਕੱਪੜਾ ਤੇ ਮਾਰਨਾ ਹੀ ਪੈਂਦਾ। ਇਹ ਦਾਲ ਸੀ ਰਾਤ ਵਾਲੀ ਮੂੰਗੀ ਦੀ ਜਿਹੜੀ ਬਣੀ ਸੀਗੀ, ਤੇ ਮੈਂ ਕਿਹਾ ਚੱਲ ਇਹ ਵੀ ਦੁਪਹਿਰ ਨੂੰ ਖਾਧੀ ਜਾਏਗੀ। ਤੇ ਇੱਥੇ ਟਾਈਮ ਜਿਹੜਾ 1:30 ਵਜੇ ਦਾ ਹੋ ਚੁੱਕਾ ਸੀਗਾ। ਤੇ ਹਜੇ ਮੈਂ ਇੱਕ ਰੂਮ ਦੇ ਵਿੱਚ ਹਜੇ ਨਾ ਵਰਿਆਮ ਪੜ੍ਹ ਰਿਹਾ ਸੀ, ਉਹਨੇ ਚਾਦਰ ਨਹੀਂ ਸੀ ਝਾੜਨ ਦਿੱਤੀ, ਸਫਾਈਆਂ ਵਗੈਰਾ ਸਾਰੀਆਂ ਹੋ ਗਈਆਂ ਸੀਗੀਆਂ। ਫਿਰ ਜਦੋਂ ਪੜ੍ਹਦਾ ਹੋਵੇ ਤੇ ਫਿਰ ਕਿਸੇ ਨੂੰ ਅੰਦਰ ਆਉਣ ਨਹੀਂ ਦਿੰਦਾ। ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ ਬਾਅਦ 'ਚ ਹੀ ਕਰ ਲਾਂਗੇ। ਤੇ ਵਰਿਆਮ ਇੱਥੇ ਨਹਾਉਣ ਨੂਣ ਲੱਗ ਗਿਆ ਸੀਗਾ। ਤੇ ਪਹਿਲਾਂ ਬਿੱਲੀ ਨਾਲ ਖੇਡ ਕੇ ਆਇਆ ਤੇ ਫਿਰ ਮੈਨੂੰ ਹੁੰਦਾ ਕਿ ਚੱਲ ਜਾ ਕੇ ਨਹਾ ਕੇ ਆ ਚੰਗੀ ਤਰ੍ਹਾਂ, ਕਿਉਂਕਿ ਬੱਚੇ ਨਾ ਕਿ ਬਿੱਲੀ ਦੇ ਜਿਹੜੇ ਵਾਲ ਹੁੰਦੇ ਬੱਚਿਆਂ ਲਈ ਬਹੁਤ ਨੁਕਸਾਨ ਕਰਦੇ ਨੇ। ਤੇ ਇਹਨੂੰ ਬਹੁਤ ਹਟਾਈਦਾ, ਪਰ ਉਹ ਇਹ ਹੁਣ ਨਾ ਗਿੱਝ ਗਈ, ਇਹਨੂੰ ਡਾਈਟ ਪਾਉਣ ਲੱਗ ਗਏ ਨਾ ਤੇ ਬਹੁਤ ਸ਼ੈਤਾਨ ਹੋ ਗਈ ਹੈ। 5 ਬਿੱਲੀਆਂ ਨੇ, ਇੱਕ ਵੀ ਨਹੀਂ ਤਿੰਨ ਪੰਜ ਬਿੱਲੀਆਂ ਪੌੜੀਆਂ ਦੇ ਵਿੱਚ ਐਂ ਬੈਠੀਆਂ ਹੁੰਦੀਆਂ। ਤੇ ਇੱਥੇ ਆਟਾ ਥੋੜ੍ਹਾ ਜਿਹਾ ਨਾ ਪਿਆ ਸੀ ਰਾਤ ਦਾ, 2-3 ਰੋਟੀਆਂ ਦਾ, ਉਹ ਮੈਂ ਕੱਢ ਲਿਆ। ਤੇ ਇੱਕ ਬੰਨੇ ਦਾਲ ਜਿਹੜੀ ਸੀ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਨਮਕ ਥੋੜ੍ਹਾ ਪਾ ਦਿੱਤਾ ਤੇ ਤੜਕਾ ਮੇਰਾ ਲੱਗ ਗਿਆ ਸੀ ਤੇ ਗਾਜਰਾਂ ਦੀ ਸਬਜ਼ੀ ਬਹੁਤ ਸਵਾਦ ਬਣੀ। ਤੇ ਇੱਥੇ ਨਿੱਕੇ ਨਿੱਕੇ ਮੈਂ ਕੰਮ ਕਰ ਰਹੀ ਸੀਗੀ, ਨਾਲ ਨਾਲ ਭਾਂਡੇ ਸਾਫ਼ ਕਰ ਲਏ, ਕਿਉਂਕਿ ਇਹ ਨਾਲ ਨਾਲ ਕਰਦੇ ਰਹੋ ਤੇ ਫਿਰ ਥੋੜ੍ਹਾ ਨਾਲ ਠੀਕ ਰਹਿੰਦਾ। ਜੇ ਅਸੀਂ ਇਕੱਠੇ ਹੀ ਭਾਂਡੇ, ਜਿਸ ਤਰ੍ਹਾਂ ਹੁਣ ਮੈਂ ਇਹਨਾਂ ਨੂੰ ਨਾ ਸਾਫ਼ ਕਰਦੀ, ਜੇ ਰੋਟੀ ਖਾਂਦੇ ਫਿਰ ਭਾਂਡੇ ਉਹ ਵੀ ਹੋ ਜਾਣੇ ਸੀ ਤੇ ਕਾਫੀ ਬਰਤਨ ਹੋ ਜਾਂਦੇ, ਪੂਰਾ ਸਿੰਕ ਹੀ ਭਰ ਜਾਂਦਾ। ਤੇ ਨਾਲ ਨਾਲ ਹੀ ਮੈਨੂੰ ਹੁੰਦਾ ਕਿ ਚਲੋ ਕੰਮ ਜਿਹੜਾ ਉਹ ਖਤਮ ਹੋਈ ਜਾਵੇ। ਤੇ ਇਸ ਤੋਂ ਬਾਅਦ ਅੱਜ ਮੈਂ ਗੁਰਦੁਆਰਾ ਸਾਹਿਬ ਵੀ ਜਾਣਾ 4 ਵਜੇ। ਤੇ ਇੱਥੇ ਟਾਈਮ ਕਾਫੀ ਲੱਗ ਗਿਆ ਮੈਨੂੰ, ਕਿਉਂਕਿ ਕੱਪੜੇ ਕੁੱਪੜੇ ਜੋੜਦਿਆਂ ਨੂੰ ਮੈਨੂੰ ਕਾਫੀ, ਰਾਤ ਮੈਂ ਕੱਪੜੇ ਜੋੜੇ ਸਾਰੇ ਜਿਹੜੇ ਧੋਤੇ ਸੀ, ਸਾਰੇ ਕੱਪੜੇ ਜੋੜ ਲਏ ਸੀਗੇ ਤੇ ਪਰ ਇਹ ਰੱਖੇ ਨਹੀਂ ਸੀ ਅਲਮਾਰੀਆਂ ਦੇ ਵਿੱਚ, ਤੇ ਉਹ ਹੁਣ ਮੈਂ ਚੱਕਾਂਗੀ।
ਤੇ ਨਾਲ ਪਹਿਲਾਂ ਮੈਂ ਕਿਹਾ ਚੱਲ ਆਟਾ ਮੈਂ ਗੁੰਨ ਹੀ ਲਵਾਂ ਨਾਲ ਨਾਲ, ਫਿਰ ਮੈਂ ਇੱਥੇ ਆਟਾ ਵੀ ਗੁੰਨ ਲਿਆ। ਆਟਾ ਮੈਂ ਥੋੜ੍ਹਾ ਜ਼ਿਆਦਾ ਹੀ ਗੁੰਨ ਲਿਆ ਕਿਉਂਕਿ ਮੈਂ ਜਾਣਾ ਗੁਰਦੁਆਰਾ ਸਾਹਿਬ। ਮੈਂ ਆ ਕੇ ਫਿਰ ਰਾਤ ਨੂੰ ਜੇ ਸ਼ਾਇਦ 6, 6:30 ਵੱਜ ਜਾਣੇ ਨੇ ਤੇ ਆ ਕੇ ਆਟਾ ਗੁੱਝਾ ਹੋਊਗਾ ਤੇ ਫੁਲਕੇ ਲਾ ਲਾਂਗੇ ਫਟਾਫਟ, ਦਾਲ ਸਬਜ਼ੀ ਤੇ ਬਣੀ ਹੋਣੀ ਹੈ। ਤੇ ਅੱਜ ਇੱਕ ਕੋਸ਼ਿਸ਼ ਵਾਲੇ ਭੈਣ ਜੀ ਆ, ਉਹਨਾਂ ਦਾ ਵੀ ਚੈਨਲ ਹੈਗਾ ਤੇ ਉਹਨਾਂ ਦੇ ਵੱਲੋਂ ਪ੍ਰੋਗਰਾਮ ਹੈਗਾ ਤੇ ਤਾਂ ਮੈਂ ਉੱਥੇ ਜਾਣਾ। ਤੇ ਘਰ ਦੇ ਕੰਮ ਹੀ ਬਹੁਤ ਹੋ ਜਾਂਦੇ। ਫਿਰ ਇੱਥੇ ਟਾਈਮ ਹੁਣ ਹੋ ਗਿਆ ਸੀਗਾ 2 ਵਜੇ ਦਾ, 2 ਵਜੇ ਦਾ ਟਾਈਮ ਹੋ ਗਿਆ ਸੀ ਜਦੋਂ ਮੈਂ ਫੁਲਕੇ ਉਤਾਰੇ ਸੀ। ਪਰ ਇਸ ਤੋਂ ਪਹਿਲਾਂ ਮੈਂ ਫਿਰ ਕਮਰੇ 'ਚ ਜਾ ਕੇ ਬੈੱਡ ਸ਼ੀਟ ਵਗੈਰਾ ਝਾੜਨੀ ਸੀ। ਤੇ ਜਦੋਂ ਜਦੋਂ ਸਬਜ਼ੀ 'ਚ ਨਾ ਅੱਧ ਰਿੱਝੀ ਜਿਹੀ ਰਹਿ ਜਾਂਦੀ ਨਾ, ਥੋੜ੍ਹੀ ਜਿਹੀ ਖੜੀ ਖੜੀ, ਫਿਰ ਮੈਂ ਥੱਲੇ ਤਵਾ ਰੱਖ ਦਿੰਦੀ ਹੁੰਦੀ। ਤਵਾ ਰੱਖਣ ਦੇ ਨਾਲ ਨਾ ਤੇ ਉਹ ਗਰਮ ਹੋ ਜਾਂਦਾ ਤਵਾ, ਤੇ ਫਿਰ ਭਾਫ ਦੇ ਨਾਲ ਬਹੁਤ ਸੋਹਣੀ ਨਾ ਸਟੀਮ ਦੇ ਨਾਲ ਸਬਜ਼ੀ ਬਣ ਜਾਂਦੀ ਹੈ। ਤੇ ਇੱਥੇ ਮੈਂ ਰੂਮ 'ਚ ਆ ਗਈ ਸੀ। ਜਿਹੜੇ ਧੋਤੇ ਹੋਏ ਕੱਪੜੇ ਸੀ ਸਾਰੇ ਉਹ ਮੈਂ ਅਲੱਗ-ਅਲੱਗ ਕੀਤੇ। ਕਛਹਿਰੇ ਵਗੈਰਾ ਜਿਹੜੇ ਅੱਜ ਦੇ ਧੋਤੇ ਸੀ ਉਹ ਵੀ ਮੈਂ ਲਾਹ ਕੇ ਲਿਆਈ ਸੀ, ਉਹਨਾਂ ਨੂੰ ਬਾਥਰੂਮ 'ਚ ਟੰਗਿਆ। ਬਾਕੀ ਨਿੱਕਾ ਨਿੱਕਾ ਕੰਮ ਜਿਹੜਾ ਸੀਗਾ, ਵਰਿਆਮ ਦੀਆਂ ਬੁੱਕਸ ਵਗੈਰਾ ਸਾਰੀਆਂ ਚੁੱਕੀਆਂ ਤੇ ਸਾਰੇ ਕੱਪੜੇ ਜਿਹੜੇ ਵਰਿੰਦਰ ਦੇ ਸੀ ਉਹ ਧੋਬੀ ਨੂੰ ਦੇਣੇ ਸੀਗੇ, ਕੁੜਤੇ ਪਜਾਮੇ, ਤੇ ਉਹ ਬੰਨ੍ਹ ਦਿੱਤੇ ਇੱਕ ਕੱਪੜੇ 'ਚ ਤੇ ਬਾਕੀ ਮੈਂ ਚਾਦਰ ਝਾੜੀ ਏ। ਤੇ ਮੇਰੇ ਕੋਲ ਕੱਲ੍ਹ ਵੀ ਨਹੀਂ ਗੱਦੇ ਦਾ ਕਵਰ ਚੜ੍ਹਿਆ ਗਿਆ। ਇੱਥੇ ਕੰਮ ਹੀ ਬਹੁਤ ਹੋ ਜਾਂਦੇ। ਤੇ ਇੱਥੇ ਮੈਂ ਜਿਹੜੀ ਵੀ ਸਾਹਮਣੇ ਡਸਟਿੰਗ ਕਰਨ ਵਾਲੀ ਸੀ ਉਹ ਮੈਂ ਕਰ ਲਈ। ਤੇ ਇੱਥੇ ਹੁਣ ਮੈਂ ਰਸੋਈ 'ਚ ਆ ਗਈ ਸੀਗੀ ਤੇ ਸਬਜ਼ੀ ਨੂੰ ਮੈਂ ਕਿਹਾ ਤੜਕ ਦੇਖਾਂ ਤੇ ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣ ਗਈ ਹੈ। ਤੇ ਸਰਦੀਆਂ ਦੀ ਤਾਂ ਹਜੇ ਆਉਣੀਆਂ ਗਾਜਰਾਂ ਤੇ ਗਰਮੀਆਂ 'ਚ ਹੀ ਸਾਡੇ ਬਹੁਤ ਗਾਜਰਾਂ ਮਟਰ ਖਾਂਦੇ ਆ। ਤੇ ਉੱਤੇ ਮੈਂ ਪਾ ਦਿੱਤਾ ਧਨੀਆ। ਧਨੀਏ ਦੇ ਨਾਲ ਹੋਰ ਵਧੀਆ ਸਬਜ਼ੀ ਦਾ ਜਿਹੜੀ ਰੰਗਤ ਆ ਜਾਂਦੀ ਆ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਹੁਣ ਲਾਉਂਦੇ ਫੁਲਕੇ। ਇਸ ਤੋਂ ਬਾਅਦ ਦੇਖੋ ਸਵੇਰ ਦਾ ਕੰਮ ਕੀਤਾ, ਦੁਪਹਿਰ ਦਾ ਆ ਗਿਆ, ਦੁਪਹਿਰ ਤੋਂ ਹਜੇ 3 ਵਜ ਚੱਲ, 2:30, 3 ਦਾ ਟਾਈਮ ਹੋ ਗਿਆ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਕਿੰਨੀ ਸੋਹਣਾ ਟੈਕਸਚਰ ਆ ਦੇਖੋ। ਕਿ ਜੇ ਪਿਆਰ ਦੇ ਨਾਲ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਕਰੋ, ਸਬਜ਼ੀ ਬਹੁਤ ਸਵਾਦ ਬਣੀ ਸੀਗੀ। ਤੇ ਹੁਣ ਉਤਾਰਾਂਗੇ ਅਸੀਂ ਫੁਲਕੇ।
ਹਰਿ ਕੇ ਨਾਮ ਬਿਨ ਸਭ ਫੀਕੇ ਹਰਿ ਕੇ।
ਇੱਥੇ ਤਵਾ ਤੇ ਗਰਮ ਹੋਇਆ ਸੀ ਆਲਰੇਡੀ, ਫਿਰ ਮੈਂ ਫਟਾਫਟ ਫੁਲਕੇ ਉਤਾਰੇ ਤੇ ਵਰਿਆਮ ਨੂੰ ਮੈਂ ਕਿਹਾ, ਵਰਿਆਮ, ਮੈਂ ਫੁਲਕੇ ਬਣਾਉਂਦੀ ਹਾਂ ਤੇ ਤੂੰ ਖਾ ਲੈ। ਵੈਸੇ ਫੁਲਕੇ ਮੈਂ ਥੋੜ੍ਹੇ ਹੌਲੇ ਲਾਉਂਦੀ ਹੁੰਦੀ ਹਾਂ ਤੇ ਵਰਿਆਮ ਨਾ ਦੋ ਹੀ ਫੁਲਕੇ ਖਾਂਦਾ, ਤੀਜਾ ਫੁਲਕਾ ਕਦੀ ਨਹੀਂ ਲੈਂਦਾ। ਇਸ ਕਰਕੇ ਮੈਂ ਦੋਵਾਂ ਫੁਲਕਿਆਂ ਦਾ ਇੱਕ ਫੁਲਕਾ ਥੋੜ੍ਹਾ ਵੱਡਾ ਬਣਾ ਦਿੰਦੀ ਹੁੰਦੀ ਹਾਂ ਤੇ ਦੋ ਕੁ ਫੁਲਕਿਆਂ ਦੀ ਚੂਰੀ ਕੁੱਟ ਦਿੰਦੀ ਹੁੰਦੀ ਹਾਂ। ਤੇ ਕਈ ਵਾਰੀ ਕਹਿ ਦਿੰਦਾ, ਮੰਮਾ ਤੁਸੀਂ ਵੱਡੇ ਫੁਲਕੇ ਜਾਣ ਬੁੱਝ ਕੇ ਬਣਾਉਂਦੇ ਹੋ ਕਿ ਵਰਿਆਮ ਜ਼ਿਆਦਾ ਰੋਟੀ ਖਾਵੇ। ਤੇ ਇਸ ਕਰਕੇ ਫਿਰ ਮੈਂ ਦੋ ਥੋੜ੍ਹੇ ਭਾਰੇ ਜਿਹੇ ਲਾ ਦਿੰਦੀ ਹੁੰਦੀ ਹਾਂ। ਤੇ ਇੱਥੇ ਮੈंने ਕੈਸਰੋਲ ਰੱਖ ਲਿਆ ਸੀ ਨਾਲ, ਮੈਂ ਕਿਹਾ ਚੱਲ ਇਹਦੇ 'ਚ ਫੁਲਕੇ ਲਾ ਕੇ ਰੱਖ ਲਾਂਗੇ, ਫਿਰ ਰੋਟੀ ਖਾਵਾਂਗੇ ਤੇ ਸਾਰੇ ਇਕੱਠੇ ਬਹਿ ਕੇ ਖਾ ਲਾਂਗੇ। ਤੇ ਵਰਿੰਦਰ ਵੀ ਰਿਆਜ਼ ਕਰ ਰਹੇ ਸੀ, ਉਹ ਵੀ ਕਹਿੰਦੇ ਤੂੰ ਫੁਲਕੇ ਉਤਾਰ ਕੇ ਰੱਖ ਲੈ ਤੇ ਫਿਰ ਮੈਨੂੰ ਰਿਆਜ਼ ਕਰ ਲੈਣ ਦੇ, ਉਸ ਤੋਂ ਬਾਅਦ ਆਂਦੇ ਮੈਂ ਨਹਾ ਕੇ ਫਿਰ ਰੋਟੀ ਖਾਣੀ। ਤੇ ਮੈਂ ਕਿਹਾ ਚਲੋ ਠੀਕ ਹੈ।
ਤੇ ਫੁਲਕੇ ਲੱਥ ਗਏ ਸੀ। ਵਰਿਆਮ ਗਰਮ ਗਰਮ ਤਵੇ ਦੇ ਉੱਤੇ ਨਾ ਇੱਦਾਂ ਗੈਸ ਦੇ ਉੱਤੇ ਫੁਲਾ ਕੇ ਦੋ, ਬਹੁਤ ਖੁਸ਼ ਹੋ ਕੇ ਖਾਂਦਾ। ਤੇ ਜੇ ਮੈਂ ਉੱਪਰ ਕਰਦੀ ਫਿਰ ਕਹਿੰਦਾ, ਨਹੀਂ ਮੰਮਾ, ਤੁਸੀਂ ਰਾੜ ਦਿੰਦੇ ਰੋਟੀ ਬਹੁਤ ਜ਼ਿਆਦਾ। ਤੇ ਤਾਂ ਕਰਕੇ ਫਿਰ ਮੈਨੂੰ ਨਾ।
ਹਾਂਜੀ ਫਰੈਂਡਸ, ਪ੍ਰਸ਼ਾਦਾ ਛਕ ਲਿਆ, ਹੁਣੇ ਵਿਹਲੇ ਹੋਏ ਆ ਤੇ ਪ੍ਰਸ਼ਾਦਾ ਵਗੈਰਾ ਛਕ ਕੇ ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.